ਸਤਿ ਸ਼੍ਰੀ ਅਕਾਲ ਦੋਸਤੋ ਚੈਨਲ ਰੀਅਲ ਪੰਜਾਬ ਨਿਊਜ਼ ਦੇਖ ਰਿਹਾ ਸਾਰੇ ਸਰੋਤਿਆਂ ਨੂੰ ਜੀ ਆਣੂ ਜੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਖਬਰ ਆ ਰਹੀ ਹੁਣੇ-ਹੁਣੇ ਚੋਟੀ ਦੇ ਇਸ ਵੱਡੇ ਲੀਡਰ ਦੇ ਘਰ ਹੋਈ ਅਤਿ ਦੀ ਮਾੜੀ ਖਬਰ ਖਬਰ ਨੂੰ ਅੰਤ ਤੱਕ ਦੇਖਣਾ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੋਂ ਵੱਡਾ ਲਾਈਕ ਸ਼ੇਅਰ ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਆ ਰਹੀ ਹੈ ਜੀ ਹਾਂ ਜਿਲੰਦਰ ਚਿਬੂ ਬਿਹਾਰ ਨੇੜੇ ਸਾਬਕਾ ਕਾਂਗਰਸੀ ਕੋਸਲਰ ਰੋਹਨ ਸਾਈਕਲ ਦੇਕਰ ਕੰਮ ਕਰਨ ਵਾਲੀ ਨੌਕਰਾਨੀ ਨੇ ਫਾਲ ਇੱਕੋ ਖੁਦਕੁਜੀ ਕਰ ਲਈ ਮ੍ਰਿਤਕਾ ਦੀ ਪਛਾਣ ਸੋਡਲਨਗਰ ਦੀ ਰਹਿਣ ਵਾਲੀ ਨਿਕਤਾ ਦੇ ਵਜੋਂ ਹੋਈ ਹੈ ਜਾਣਕਾਰੀ ਅਨੁਸਾਰ ਨਿਕਤਾ ਵਰਮਾ ਪਿਛਲੇ 55 ਸਾਲਾਂ ਤੋਂ ਇੱਥੇ ਕੰਮ ਕਰ ਰਹੀ ਸੀ ਮਾਸ਼ੀ ਕ੍ਰਿਸ਼ਨੰਬਰ 1 ਨੇ ਦੱਸਿਆ ਕਿ ਨਿਕਤਾ ਕਾਂਗਰਸਾ ਗੁਰੂ ਹਨੋ ਸਾਈਕਲ ਤੇ ਕੰਮ ਕਰ ਕਰਦੀ ਸੀ ਅਤੇ ਸਾਨੂੰ ਸਵੇਰੇ ਫੋਨ ਆਇਆ ਕਿ ਸਾਡੀ ਬੇਟੀ ਨੇ ਖੁਦਕੁਜੀ ਕਰ ਲਈ ਜਸਤਬਾਦ ਉਸਨੂੰ ਤਮੋਕੇ ਤੇ ਪਹੁੰਚੇ ਮਤਕ ਮੂਲ ਰੂਪ ਤੋਂ ਉੱਤਰਵ ਦੇਦੇ ਲਖਨਉ ਦਾ ਰਹਿਣ ਵਾਲੀ ਸੀ ਇਹ ਲੜਕੀ ਦਾ ਪਰਿਵਾਰ ਯੂਪੀ ਵਿੱਚ ਰਹਿੰਦਾ ਤੇ ਉਹ ਜਿਹਦੇ ਅੰਦਰ ਆਪਣੀ ਭੂਆ ਕੋਲ ਰਹਿ ਰਹੀ ਸੀ ਨਾਲ ਹੀ ਜਿਸ ਤੋਂ ਬਾਅਦ ਉਸ ਨੂੰ ਤੋਂ ਮੌਕੇ ਤੇ ਪਹੁੰਚ ਪਰਵਾਜ਼ ਦਾ ਦੋਸ਼ ਹੈ ਕਿ ਜਿਸ ਤਾਂ ਤੇ ਸਾਡੀ ਤਿੰਨ ਫਾਹਲ ਆ ਉਸ ਤੋਂ ਕੋਈ ਜਹੀ ਤਿੰਨੀ ਮਰੀ ਜਿਸ ਤੋਂ ਪਤਾ ਲੱਗਦਾ ਹੋਵੇ ਇੱਕ ਕਿਸਨ ਖੁਦਕੁਸ਼ੀ ਕੀਤੀ ਆ ਪਰਵਾਜ਼ ਦਾ ਦੋਸ਼ ਹੈ ਕਿ ਉਹਨਾਂ ਦੀ ਲੜਕੀ ਦਾ ਕਤਲ ਕੀਤਾ ਗਿਆ ਹੈ ਦੇ ਹਾਲਾਕੇ ਪਰਵਾਹਨੀ ਪਿੱਛੇ ਦੇ ਦੋਸ਼ ਨਹੀਂ ਲੱਗੇ ਹਨ ਪਰਵਾਜ਼ ਦਾ ਜਾਨਿਕ ਮਾਵਲੇ ਦੀ ਪੂਰਸਤੂ ਜਾਂਚ ਹੋਣੀ ਚਾਹੀਦੀ ਹੈ ਤੇ ਕ੍ਰਿਸ਼ਨ ਸੈਗਲ ਦੇ ਸਾਹਿਬ ਮੌਲਾ ਜਮਾ ਇਹ ਦੋਸ਼ ਲਾਏ ਹਨ ਵੀਡੀਓ ਦੇਖ ਲਈ ਤੁਹਾਡਾ ਧੰਨਵਾਦ